ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਦੁਪਹਿਰ ਦਾ ਹੈਗਾ, ਅੱਜ ਦਿਨ ਹੈਗਾ ਜੀ ਐਤਵਾਰ ਦਾ, ਤੇ ਸਾਰਿਆਂ ਨੇ ਕੇਸੀ ਇਸ਼ਨਾਨ ਕਰ ਲਿਆ ਗਾ, ਸਿਰ ਤੇ ਤੇਲ ਲਾ ਕੇ ਸਿਰ ਵਾਹ ਲਿਆ ਗਾ। ਤੇ ਹੁਣ ਹੋ ਗਿਆ ਜੀ ਦੁਪਹਿਰ ਦਾ ਟਾਈਮ। ਛੁੱਟੀ ਵਾਲੇ ਦਿਨ ਆਪਾਂ ਛੁੱਟੀ ਵਾਲੇ ਦਿਨ ਆਪਾਂ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਬਣਾਉਣੇ ਆਗੇ। ਤੇ ਅੱਜ ਆਪਾਂ ਬਣਾਵਾਂਗੇ ਰੇੜੀਆਂ ਤੇ ਮੇਲਿਆਂ ਵਾਲੇ ਪਕੌੜੇ, ਰੰਗ ਰੰਗੀਲੇ ਰੰਗ ਵਾਲੇ।
ਬਸ ਇੰਨਾ ਕੁ ਜ਼ਿਆਦਾ ਨਹੀਂ ਬਹੁਤ।
ਤੇ ਬੱਚੇ ਨਾ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਪਰ ਉਹ ਨਾ ਬਣਾਉਂਦੇ ਜਿਹੜੇ ਪਾਉਂਦੇ ਨੇ ਵਿੱਚ ਕਣਕ ਦਾ ਆਟਾ ਪਾਉਂਦੇ ਨੇ ਤੇ ਕਲਰ ਪਾ ਦਿੰਦੇ ਨੇ, ਲਾਲ ਕਲਰ ਪਾ ਦਿੰਦੇ ਨੇਗੇ। ਇਸ ਕਰਕੇ ਆਪਾਂ ਵੀ ਅੱਜ ਬਣਾਵਾਂਗੇ ਜੀ ਲਾਲ ਰੰਗ ਦੇ ਪਕੌੜੇ, ਬੱਚਿਆਂ ਨੂੰ ਬਹੁਤ ਹੀ ਪਸੰਦ ਨੇ ਤੇ ਮੇਲਿਆਂ ਵਰਗੇ। ਤੇ ਆਪਾਂ ਕਰਦੇ ਹਾਂ ਜੀ ਰੈਸਪੀ ਦੀ ਤਿਆਰੀ, ਤੁਹਾਨੂੰ ਆਪਾਂ ਦਿੰਦੇ ਆਂਗੇ ਰੈਸਪੀ ਤੇ ਸੌਖੀ ਤੇ ਖਾਣ 'ਚ ਬੱਚੇ ਨਾ ਉਹ ਗੱਲ ਪਤਾ ਕੀ ਗੱਲ ਹੁੰਦੀ ਆ, ਉਹ ਨਾ ਅਖਬਾਰ ਤੇ ਦਸ ਕੁ ਰੁਪਈਏ ਦੇ ਇੰਨੇ ਕੁ ਧਰ ਦਿੰਦੇ ਨੇ। ਉਹ ਬੱਚੇ ਪਤਾ ਉਹ ਚੌ ਚੌ ਚ ਬਿੰਦ ਚ ਖਾ ਜਾਂਦੇ, ਕਹਿਣਗੇ ਹਾਂ ਰੇੜੀਆਂ ਵਾਲੇ ਰੇੜੀਆਂ ਵਾਲੇ ਪਕੌੜੇ ਬਾਹਲੇ ਸਵਾਦ ਸੀ। ਕਿਉਂ ਜਦੋਂ ਆਪਾਂ ਘਰੇ ਖੁੱਲੇ ਬਣਾ ਲੈਣੇ ਆ, ਬੱਚੇ ਕੁਛ ਆਪਾਂ ਬੇਸਣ ਪਾ ਲੈਣੇ ਆਗੇ ਹਨਾ, ਤੇ ਬਣਦੀ ਤਾਂ ਆਪਣੀ ਰੈਸਪੀ ਵਧੀਆ ਹੈਗੀ, ਪਰ ਬੱਚਿਆਂ ਨੂੰ ਕਣਕ ਦੇ ਆਟੇ ਵਾਲੇ ਪਸੰਦ ਨੇ। ਪਰ ਮੈਂ ਕਣਕ ਦਾ ਆਟਾ ਨਹੀਂ ਪਾਉਂਦੀ ਤੇ ਬੇਸਣ ਪਾ ਕੇ ਨਾ ਆਪਾਂ ਕਲਰ ਪਾ ਦੇਵਾਂਗੇ ਤੇ ਇਹਨਾਂ ਨੂੰ ਰੇੜੀਆਂ ਨਾਲ ਦੇ ਪਕੌੜੇ ਬਣਾ ਕੇ ਖਵਾਵਾਂਗੇ। ਸਾਡੇ ਨਾ ਇੱਥੇ ਬਹੁਤ ਟਾਈਮ ਤੋਂ ਭਾਈ ਰੇੜੀਆਂ ਵਾਲਾ ਆਉਂਦਾ ਗਾ, ਉਹ ਤੀਜੇ ਚੌਥੇ ਦਿਨ ਆਉਂਦਾ ਗਾ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਤੇ ਤੁਸੀਂ ਇਹਦੇ ਵਿੱਚ ਕੀ ਪਾਉਣੇ ਹੁੰਦੇ ਹੋ? ਮੈਂ ਉਹੀ, ਮੈਨੂੰ ਤਾਂ ਪਤਾ ਵੀ ਕਣਕ ਦੇ ਆਟੇ 'ਚ ਕਲਰ ਪਾਉਂਦੇ ਨੇ ਇਹ, ਮੈਂ ਉਹੀ ਪੁੱਛ ਲਿਆ। ਕਹਿੰਦਾ ਭੈਣੇ ਇਹਦੇ ਵਿੱਚ ਬਾਰਾਂ ਮਸਾਲੇ ਤੇਰਵਾਂ ਧਨੀਆ। ਮਾਂ ਫੇਰ ਤਾਂ ਤੁਸੀਂ ਬਾਹਲੀ ਬਚਤ ਕਰ ਲਓਗੇ ਜੇ ਤੁਸੀਂ ਬਾਰਾਂ ਮਸਾਲੇ ਪਾਉਣੇ ਹੋਣ ਇਹ 'ਚ। ਤੇ ਇਸ ਤਰ੍ਹਾਂ ਬੋਲਿਆ ਭਾਈ ਉਹ। ਤੇ ਆਪਾਂ ਨਾ ਬਾਰਾਂ ਮਸਾਲੇ ਕਿਹੜੇ, ਆਪਾਂ ਇੱਕ ਦੋ ਮਸਾਲੇ ਪਾ ਕੇ ਤੁਹਾਨੂੰ ਆਪਾਂ ਰੈਸਪੀ ਦਿੰਦੇ ਹਾਂ, ਬਹੁਤ ਸੋਹਣੀ ਸਵਾਦ ਜੀ, ਬੱਚਿਆਂ ਦੇ ਪਸੰਦ ਆਉਣ ਵਾਲੀ। ਤੇ ਆਪਾਂ ਕਰਦੇ ਹਾਂ ਜੀ ਫਟਾਫਟ ਤਿਆਰੀ, ਤੇ ਦੁਪਹਿਰ ਦਾ ਟਾਈਮ ਹੈ, ਪਰ ਸਾਨੂੰ ਕਾਹਲੀ ਵੀ ਹੈਗੀ ਹਨਾ, ਤੇ ਕੰਮ ਟਾਈਮ ਹੋ ਜਾਂਦਾ, ਆਪਣੇ ਜੀਰੀ ਵੀ ਲੱਗੀ ਜਾਂਦੀ ਹੈ ਖੇਤ। ਤੇ ਘਰੇ ਸੌਸ ਵੀ ਬੋਤਲ ਵੀ ਸੌਸ ਵਾਲੀ ਮੁੱਕ ਗਈ, ਤੇ ਸਰਦਾਰ ਜੀ ਆ ਜਾਣ ਕੋਈ ਚੀਜ਼ ਵਾਸਤੇ ਚੱਕਣ ਘਰੇ, ਉਹਨਾਂ ਤੋਂ ਦੁਕਾਨ ਤੋਂ ਸੌਸ ਵੀ ਮੰਗਾ ਲਈਏ, ਪਰ ਆਪਣੇ ਘਰੇ ਹੈ ਨਹੀਂ ਗੀ ਹੁਣ, ਕੀ ਪਤਾ ਕੋਈ ਆ ਜੇ ਹਨਾ, ਇੱਥੋਂ ਆਉਂਦੇ ਜਾਂਦੇ ਤੋਂ ਮੰਗਾ ਲਈ ਵੀ ਦੁਕਾਨ ਤੋਂ।
ਖੇਤ ਚਾਹ ਬਣਾਉਣੀ ਨੀ?
ਖੇਤ ਚਾਹ ਚਾਹ ਸਾਡੇ ਚਾਹ ਗੁੜ ਖੇਤ ਹੀ ਲੈ ਗਏ। ਖੇਤ ਆਪਣੇ ਦੂਰ ਵਾਲੇ ਖੇਤ ਜੀਰੀ ਲਾਉਂਦੇ ਨੇ ਨਹਿਰ ਵਾਲੇ, ਤੇ ਉੱਥੇ ਹੀ ਲੈ ਜਾਂਦੇ ਫਿਰ ਜੋ ਦੂਰ ਵਾਲੇ ਖੇਤ ਬਾਹਲੇ ਗੇੜੇ ਲਾਉਣੇ ਔਖੇ ਨੇਗੇ, ਤੇ ਸਾਰਾ ਸਮਾਨ ਉਹ ਨਾ ਖੇਤ ਹੀ ਲੈ ਗਏ ਚਾਹ ਵਾਲਾ। ਤੇ ਆਪਾਂ ਬਣਾ ਕੇ ਖਾਂਦੇ ਹਾਂ ਜੀ ਪਕੌੜੇ। ਜੇ ਰਲੇ ਹੋਏ ਸਰਦਾਰ ਜੀਆਂ ਦੇ ਆ ਜਾਣਗੇ, ਨਹੀਂ ਆਪਾਂ ਉਹਨਾਂ ਦੇ ਰੱਖ ਦਾਂਗੇ, ਮਾਈਕਰੋ 'ਚ ਗਰਮ ਕਰਕੇ ਉਹਨਾਂ ਨੂੰ ਦੇ ਦਾਂਗੇ, ਹਨਾ। ਤੇ ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ, ਤਿਆਰੀ ਕਰ ਲਈਏ ਫਟਾਫਟ। ਲੋ ਜੀ, ਆਪਾਂ ਨੇ ਪਕੌੜਿਆਂ ਦੀ ਤਿਆਰੀ ਕਰ ਲਈ ਹੈਗੀ। ਆਲੂ ਧੋ ਲਏਗੇ ਚੰਗੀ ਤਰ੍ਹਾਂ, ਪਿਆਜ਼ ਪਾਏ ਨੇ ਵਿੱਚ, ਵਿੱਚ ਆਪਾਂ ਪਾਵਾਂਗੇ ਜੀ ਹਰੀ ਮਿਰਚ, ਤੇ ਵਿੱਚ ਹਾਂ ਪਾ ਲੈ, ਵਿੱਚ ਪਾਵਾਂਗੇ ਆਪਾਂ ਜਲੇਬੀਆਂ ਵਾਲਾ ਕਲਰ, ਤੇ ਆਪਾਂ ਇਹਨੂੰ ਮਿਕਸ ਕਰਾਂਗੇ।
ਮੈਂ ਸਾਰਾ ਪਾ ਲਿਆ।
ਮੈਂ ਨੂਣਦਾਨੀ ਫੇਰ ਭੁੱਲ ਗਈ ਹਨਾ, ਲਿਆ ਮੈਂ ਘੱਟ ਤਾਂ ਨਹੀਂ ਹੋਰ ਪਾ ਲੈ ਘੱਟ।
ਨੋ ਵਾਧੂ ਆ, ਚਾਰ ਨਹੀਂ ਹੈਗੀ।
ਹੂੰ ਧੋ ਕੇ ਧਰੇ ਤੇ ਧੋ ਕੇ ਧਰੇ। ਜੇ ਤਾਂ ਆਪਾਂ ਰੋਜ਼ ਕੰਮ ਕਰਦੇ ਰਹੀਏ ਨਾ, ਬਣਾਉਂਦੇ ਰਹੀਏ ਚੀਜ਼, ਫਿਰ ਤਾਂ ਹੱਥ ਥੱਲੇ ਹੁੰਦੀ ਝਾਰਨੀ। ਮੈਂ ਤਾਂ ਧਰਤੀ ਦੀ। ਲੋ ਜੀ, ਆਪਾਂ ਥੋੜਾ ਜਿਹਾ ਕਲਰ ਹੋਰ ਪਾਵਾਂਗੇ ਤੇ ਨਾਲ ਬਣਾਵਾਂਗੇ। ਤੇ ਇੱਧਰ ਚਾਹ ਧਰੀ ਹੈ, ਚਾਹ ਨਾਲ ਦੁਪਹਿਰੇ ਦੁਪਹਿਰੇ ਗਰਮਾ ਗਰਮ ਪਕੌੜੇ। ਕੁਛ ਆਪਾਂ ਪਾਈ ਹੈਗੀ ਹਰੀ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਡੁੱਲੀ ਜਾਂਦੀ ਹੈ, ਨੂਣ, ਜੀਰਾ, ਤੇ ਬਸ ਆਪਾਂ ਇਹਦੇ ਵਿੱਚ ਪਾਵਾਂਗੇ ਹੋਰ ਆਪਣਾ ਬੇਸਣ। ਪਾਣੀ ਨਹੀਂ ਪਾਉਂਦੇ, ਪਾਣੀ ਇਹ ਥੋੜਾ ਬਹੁਤ ਹੀ ਪਊਗਾ, ਤੇ ਜੇ ਜ਼ਰੂਰਤ ਪਈ ਪਾਣੀ ਪਾ ਲਾਂਗੇ। ਬਸ ਜ਼ਿਆਦਾ ਬੇਸਣ ਵਾਲੇ ਵੀ ਨਹੀਂ ਬੱਚੇ ਖਾਂਦੇ ਹੈਗੇ, ਕਿਉਂਕਿ ਕੱਲੇ ਕੱਲੇ ਆਲੂ ਜੇ ਭਾਲਦੇ ਨੇਗੇ, ਮਾੜਾ ਮਾੜਾ ਬੇਸਣ ਜੇ ਲੱਗੇ ਹੋਵੇ। ਤੇ ਜਿਹੜੇ ਮੁੱਲ ਦੇ ਹੁੰਦੇ ਨੇ ਉਹ ਕਣਕ ਦੇ ਆਟੇ 'ਚ ਹੁੰਦੇ ਨੇਗੇ, ਹਨਾ। ਉਹ ਇੰਨਾ ਮਹਿੰਗਾ ਕਿੱਥੋਂ ਬੇਸਣ ਪਾ ਕੇ ਦਿੰਦੇ ਨੇ ਬੱਚਿਆਂ ਨੂੰ। ਨੇ ਚਾਹ ਬਣ ਜੂ ਨੇ ਮੈਂ ਤਿਆਰੀ ਕਰ ਲੈਣੀ। ਉਧਰ ਅੱਗ ਬੀਬੀ ਅੱਗ ਮਚਾਉਂਦੀ ਹੈਗੀ। ਥੋੜਾ ਜਿਹਾ ਪਾਣੀ ਪਊਗਾ ਇਹ 'ਚ, ਮੈਂ ਕੌਲੀ 'ਚ ਹੀ ਰੱਖਿਆ ਪਾਣੀ, ਤੇ ਜ਼ਿਆਦਾ ਫਿਰ ਬਜ਼ਾਰੇ ਪੈ ਜਾਂਦਾ। ਜ਼ਿਆਦਾ ਬੇਸਣ ਵੀ ਨਹੀਂ ਆਪਾਂ ਲਾਉਂਦੇ ਹੈਗੇ। ਲੂਣ ਮਿਰਚ ਆਪਾਂ ਕੇਰਾਂ ਪਾ ਲਿਆ, ਫਿਰ ਆਪਾਂ ਹਿਸਾਬ ਨਾਲ ਪਾ ਲਿਆ। ਦੋ ਤਿੰਨ ਪਿਆਜ਼ ਕੱਟ ਲਏ, ਆਲੂ ਕੱਟ ਲਏ।
ਥੋੜਾ ਥੋੜਾ ਬੇਸਣ ਨਾਲ ਨਾਲ ਰਲਾਈ ਜਾਂਦੇ ਹਾਂ ਖੁੱਲੇ ਭਾਂਡੇ 'ਚ। ਚਲੋ ਜੀ, ਆਪਾਂ ਰਲਾ ਲਈਏ, ਫੇਰ ਮਿਲਦੇ ਆਂਗੇ। ਲੋ ਜੀ, ਆਪਾਂ ਪਹਿਲਾਂ ਭੂਰ ਪਾ ਦਿੱਤਾ, ਅੱਗ ਵੀ ਵਧੀਆ ਚੱਲ ਪਈ ਹੈਗੀ। ਹੁਣ ਉਹਨਾਂ ਗੈਸ ਤੇ ਘੱਟ ਰੜਦੇ ਨੇਗੇ। ਅੱਗੇ ਹਨਾ ਆਪਣੀਆਂ ਦਾਦੀਆਂ ਬੋਲਣ ਨਾ ਦਿੰਦੀਆਂ ਹੁੰਦੀਆਂ, ਕਿਉਂਕਿ ਸਰੋਂ ਸਰੋਂ ਘੱਟ ਹੁੰਦੀ ਹਨਾ ਵਿਚਾਰੀਆਂ ਜਦੋਂ।
ਹੂੰ, ਸਰੋਂ ਕਿਉਂ ਘੱਟ ਹੁੰਦੀ?
ਹਾਂ, ਪਤਾ ਨਹੀਂ ਵਹਿਮ ਹੁੰਦੀ।
ਬਹਿਣ ਤੀ ਸਰੋਂ ਤਾਂ ਹੁਣ ਹੁਣ ਤਾਂ ਸਰੋਂ ਹੀ ਨਹੀਂ ਕਿਸੇ ਕੋਈ ਮੁੱਲ।
ਹਾਂ, ਅੱਗੇ ਤਾਂ ਵਾਧੂ ਵੀ ਸਾਡੇ ਤਾਂ ਬੋਰੀਆਂ ਦੀ ਬੋਰੀਆਂ ਪਈਆਂ ਹੁੰਦੀਆਂ ਸਰੋਂ ਦੀਆਂ, ਤੇ ਬਾਹ ਕਰਦੀਆਂ ਵਹਿਮ ਵੀ ਤੇਲ ਵੱਧ ਮੱਚੂ, ਜੇਠੇ ਜਵਾਕ ਨੂੰ ਨਾ ਕੋਲੇ ਖੜਾਉਂਦੇ।
ਹੂੰ, ਮੁੱਲ ਕੋਈ ਲੈਣੀ ਨੀ ਜਾਂਦੇ, ਨਾ ਤੇਲ ਮੁੱਲ ਵਿਕਦਾ ਤੀ।
ਇੱਕ ਰੜਦੇ ਨਹੀਂ ਹੁੰਦੇ, ਕਹਿੰਦੇ ਜੇਠੇ ਜਵਾਕ ਕੋਲੇ ਹੋਵੇ ਹਨਾ।
ਹੂੰ।
ਪਤਾ ਨਹੀਂ ਵਹਿਮ ਹੁੰਦਾ, ਪਤਾ ਨਹੀਂ ਊਈਂ ਰੜਦੇ ਹੁੰਦੇ ਨੇ, ਕੋਈ ਕਹਿੰਦੇ ਨੇ ਬੀਬੀ।
ਨਹੀਂ, ਸ਼ਹਿਰਾਂ ਚ ਮੇਲਿਆਂ ਚ ਪਤਾ ਨੀ ਕਿੰਨੇ ਕੁ ਜੇਠੇ ਫਿਰਦੇ ਹੋਣਗੇ।
ਹਾਂ, ਮੇਲਿਆਂ ਤੇ ਆ ਜਾਣੇ ਫਿਰਦੇ ਹੁੰਦੇ ਨੇ। ਦੇਖੋ ਜੀ, ਬੀਬੀ ਨੇ ਅੱਗ ਬਾਲਤੀ, ਮੈਂ ਤਿਆਰੀ ਕਰ ਲਈ, ਦੋਨਾਂ ਨੂੰ ਬਿੰਦ ਲੱਗੂਗਾ ਕੱਢਣ ਨੂੰ। ਚਾਹ ਬਣ ਗਈ ਆ ਪੁੱਤ, ਨਿਕਲਦੀ ਤੈਨੂੰ ਚਾਹ ਬੰਦ ਕਰਾਈ? ਹੂੰ। ਚਲੋ ਚਾਹ ਵੀ ਬਣ ਗਈ, ਲਾਲ ਲਾਲ ਪਕੌੜੇ ਜੀ ਕਰਿਆ ਬਣਾ ਦੇ। ਕਿਹਦੇ ਕਿਹਦੇ ਬੱਚੇ ਇਸ ਤਰ੍ਹਾਂ ਕਹਿੰਦੇ ਨੇ ਲਾਲ ਪਕੌੜੇ ਖਾਣੇ ਨੇ, ਕਮੈਂਟਾਂ ਦੇ ਵਿੱਚ ਦੱਸਿਓ। ਤੇ ਲੂਣ ਮਿਰਚ ਮੈਂ ਥੋੜਾ ਹੀ ਪਾਇਆ, ਕਿਉਂਕਿ ਇਹ ਲਾਲ ਕਲਰ ਕਰਕੇ ਲਾਲ ਲਾਲ ਲੱਗਦੇ ਨੇ। ਫਿਰ ਬਾਕੀ ਖਾਦੇ ਤੋਂ ਪਤਾ ਲੱਗੂ, ਜੇ ਘੱਟ ਵੱਧ ਘੱਟ ਬਾਹਲਾ ਘੱਟ ਹੋਇਆ ਫਿਰ ਆਪਾਂ ਹੋਰ ਪਾ ਲਾਂਗੇ। ਘੱਟ ਦਾ ਇਲਾਜ ਤਾਂ ਹੈਗਾ, ਵੱਧ ਦਾ ਇਲਾਜ ਨਹੀਂ ਹੈਗਾ।
ਵੱਧ ਵੇਚਣ ਬਿਮਾਰ ਵੱਧ ਕਰਨਾ।
ਹੈਂ, ਫਿਰ ਬਾਹਲਾ ਬੇਸਣ ਹੋ ਜੂ, ਫਿਰ ਆਲੂ ਵੱਢ ਕੇ ਕੱਟ ਕੇ ਪਾਉਣੇ ਪੈਣਗੇ।
ਹੂੰ, ਤਾਂ ਹੀ ਤਾਂ ਕਹਿੰਦੀ ਹਾਂ। ਚਾਹ ਕੱਢ ਕੇ ਜੱਗ ਚੋਂ ਮਾਂਜਿਆ ਮੈਂ ਤੰਬੂ ਜਾ।
ਬਸ ਖਾ ਹੁਣ ਉਹ ਚ ਬਾਹਲੀ ਚਾਹ ਨਹੀਂ ਬਣਾਈ ਆਪਾਂ, ਥੋੜੀ ਜਿਹੀ ਬਣਾਈ ਆ, ਪੀ ਲਾਂਗੇ ਹੁਣ ਚਾਹ ਪੀ ਕੇ ਸਾਰੇ ਮਾਂਜ ਲਾਂਗੇ।
ਆਹੋ, ਜੱਗ ਚ ਕੱਢ ਲੈਣੀ।
ਹੁਣ ਜੱਗ ਵਿਹਲਾ ਕਰਾਂਗੇ ਮਾਂਜਣ ਵਾਲਾ। ਲੋ ਜੀ ਬੀਬੀ, ਰੜ ਗਏ ਹੁਣ ਤਾਂ ਹਨਾ, ਕੋ ਰੜ ਹੋਰ ਰੜ, ਹੁਣ ਤਾਂ ਅੱਗ ਵਾਧੂ ਮੱਚ ਪਈ ਹਨਾ।
ਲਾ ਲੈ ਮਾੜੀ।
ਫਿਰ ਆਪਾਂ ਬਸ ਜਰਕ ਜਰਕ ਕੱਢੀ ਜਾਵਾਂਗੇ ਇੱਥੇ ਨਾ। ਹੁਣ ਸਾਹ ਆ ਜਾਂਦੀ ਹੈ ਇਹ ਵੇਲੇ ਨਾਲੇ ਅੱਗ ਵਧੀਆ ਮੱਚ ਪਈ। ਉੱਥੇ ਮੈਂ ਘੰਟਾ ਮੈਂ ਗੈਸ ਤੇ ਖੜੀ ਰਹੂੰ। ਇਹ ਤੇ ਜੇ ਗੁਲਗੁਲੇ ਪਕਾਉਣੇ ਹੁਣ, ਪਕੌੜੇ ਪਕਾਉਣੇ ਹੁਣ, ਚੁੱਲ੍ਹੇ ਤੇ ਹੀ ਠੀਕ ਆਉਂਦੇ ਨੇ।
ਲੱਕੜਾਂ ਪੜਵਾਈਏ ਕੁਲਵੀਰ ਤੋਂ।
ਹੋਰ ਉਹਦੇ ਹਜੇ ਅਸੀਂ ਸੰਧਾਰਿਆਂ ਦਾ ਸਮਾਨ ਤਿਆਰ ਕਰਨਾ ਗਾ, ਉਹਦੇ ਵੀ ਚੁੱਲ੍ਹੇ ਤੇ ਹੀ ਕੰਮ ਚੱਲੂਗਾ। ਕੁੜੀਆਂ ਨੂੰ ਸੰਧਾਰੇ ਦੇ ਕੇ ਆਉਣੇ ਨੇ ਦੋ ਨੂੰ।
ਕੋਈ ਹੋਰ ਡੱਕਾ ਲੈ ਲਿਆਵਾਂ ਦੇ।
ਆਹੋ ਚਕੱਕੜੀ ਛੋਟੀ ਕੱਟ ਸੀ ਬੀਬੀ,
ਕੀ ਕਰਨਾ?
ਆਹ ਛੋਟੀ ਕੱਟ ਦੇ ਵਿੱਚ ਪਕੌੜੇ ਪੈ ਜਾ ਕਰਨਗੇ ਜਿਹੜੇ ਰਹਿ ਜਾਣਗੇ ਵਿੱਚ।
ਇੱਕ ਪੂਰ ਬਣ ਗਿਆ। ਆਪਾਂ ਛੋਟੀ ਛੋਟੀ ਪੂਰ ਲਾ ਕੇ ਰਾੜਾਂਗੇ, ਫਿਰ ਬਾਹਲਾ ਵੱਡਾ ਫਿਰ ਰੜਦਾ ਨਹੀਂ ਹੈਗਾ ਵਿੱਚ, ਓਨਾ ਹੀ ਟਾਈਮ ਲੱਗੀ ਜਾਂਦਾ। ਇਸ ਤਰ੍ਹਾਂ ਹੀ ਆਪਾਂ ਸਾਰੇ ਬਣਾ ਲਾਂਗੇ। ਦੇਖ ਲੈ ਲੂਣ ਮਿਰਚ, ਫਿਰ ਹੋਰ ਪੈ ਜੂ ਹੁਣ ਤਾਂ।
ਮੈਂ ਤਾਂ ਕਿਹੜਾ ਚੱਬੇ ਜਾਂਦੇ ਨੇ।
ਦੰਦ ਗਏ ਸਵਾਦ ਗਏ, ਅੱਖਾਂ ਗਈਆਂ ਜਹਾਨ ਗਿਆ।
ਦੇਖੀ ਗੁੰਮੀ।
ਤੇ ਪੋਲੇ ਤਾਂ ਹੋਣਗੇ ਹੀ, ਕਾਡੇ ਤਾਂ ਹੋਣੇ ਨਹੀਂ ਹੈਗੇ ਇਹ। ਕਾਡੇ ਤਾਂ ਹੋਣ ਦਾ ਹੱਕ ਨਹੀਂ ਬਣਦਾ, ਇਹ ਤਾਂ ਵੇਸਣ ਵਾਲੇ ਨੇ। ਚਲੋ ਜੀ ਆਪਾਂ ਰਾੜ ਲਈ, ਫਿਰ ਮਿਲਦੇ ਹਾਂ। ਲੋ ਜੀ, ਜਿਹੜਾ ਟਾਈਮ ਹੈ ਹੁਣ ਸਵਾ ਤਿੰਨ, ਸਾਢੇ ਤਿੰਨ ਦਾ ਹੋ ਗਿਆ ਤੇ ਆਪਾਂ ਜਾਂਦੇ ਹਾਂ ਮੱਝਾਂ ਵੱਲ, ਕਿਉਂਕਿ ਮੱਝਾਂ ਦਾ ਟਾਈਮ ਹੋ ਗਿਆ। ਤੇ ਆਪਾਂ ਨੇ ਪਕੌੜੇ ਬਣਾ ਕੇ ਖਾ ਲਏ ਨੇਗੇ ਤੇ ਬਹੁਤ ਵਧੀਆ ਬਣੇ ਸੀਗੇ। ਤੇ ਮੇਲਿਆਂ ਨਾਲ ਦੇ ਜਵਾਕ ਤਾਂ ਪਤਾ ਕੀ ਕਹਿੰਦੇ, ਮੰਮੀ ਮੇਲਿਆਂ ਨਾਲ ਦੇ ਪਕੌੜੇ, ਜਿਹੇ ਜਿਹੇ ਮੇਲੇ ਤੇ ਪਕ ਪਕੌੜੇ ਹੁੰਦੇ ਨੇ, ਜਿਹੇ ਜਿਹੇ ਮੇਲੇ ਤੇ ਪਕੌੜੇ ਹੁੰਦੇ ਨੇ। ਚਲੋ ਉਹਨਾਂ ਲਈ ਹੈ ਨਾ ਬੱਚਿਆਂ ਦੇ ਮਨਪਸੰਦ ਦੀ ਚੀਜ਼ ਬਣਾ ਕੇ ਖਵਾ ਦਿੱਤੀ। ਹੁਣ ਪੜ੍ਹੀ ਜਾਂਦੀਆਂ ਨੇ, ਕੋਠੇ ਤੇ ਬੈਠੀਆਂ ਸੁਖਮਨ ਹੋਰੀਆਂ, ਤੇ ਮੈਂ ਚਲ ਕਾਹਨੂੰ ਉਠਾਉਣੀਆਂ ਨੇ, ਪੜ੍ਹ ਲੈਣ ਤੋਂ। ਪਹਿਲੇ ਪਹਿਰ ਤਾਂ ਆਏ ਤੇ ਛੁੱਟੀ ਵਾਲੇ ਦਿਨ ਨਾ ਸਿਰ ਨਹਾਉਣ ਤੇ ਲੰਘ ਜਾਣਾ। ਅੱਜ ਸਾਰਾ ਪਰਿਵਾਰ ਹੀ ਕੇਸੀ ਨਹਾ ਲਏ, ਸੱਤ ਬਾਰਾਂ ਵਜੇ ਤੱਕ ਤਾਂ ਸੱਤ ਵਾਲ ਹੀ ਨਹੀਂ ਠੀਕ ਆਏ ਹੈਗੇ। ਬੀਬੀ ਨਾਲ ਹੀ ਕੇਸੀ, ਮੈਂ ਨਹਾ ਲਈ, ਸੁਖਮਨ, ਗੁਰਮਨ ਤੇ, ਕਿਉਂਕਿ ਫਿਰ ਤੇਲ ਲਾਉਣਾ, ਝੱਸਣਾ ਹੈ ਨਾ, ਵਾਹੁਣਾ ਤੇ ਬਹੁਤ ਟਾਈਮ ਲੱਗ ਜਾਂਦਾ ਗਾ। ਤੇ ਪਰਸੋਂ ਮੈਂ ਵੀਡੀਓ ਪਾਈ ਸੀ ਇੱਕ ਪੁੱਤ ਤੇ ਇੱਕ ਵੀਰ, ਰੱਬ ਸਭ ਨੂੰ ਦੇਵੇ। ਬਹੁਤ ਵਧੀਆ ਪਿਆਰ ਦਿੱਤਾ ਭੈਣਾਂ ਨੇ। ਬਹੁਤ ਸਾਰੀਆਂ ਭੈਣਾਂ ਮੇਰੇ ਨਾਲੋਂ ਵੀ ਜ਼ਿਆਦਾ ਔਖੀਆਂ ਨੇ, ਜਿਨ੍ਹਾਂ ਦੇ ਹੈ ਨਾ ਧੀ ਵੀ ਨਹੀਂ, ਮੇਰੇ ਧੀਆਂ ਤਾਂ ਹੈਗੀਆਂ ਨੇ। ਤੇ ਵੈਸੇ ਮੈਨੂੰ ਕੋਈ ਧੀ ਦੇ ਪੁੱਤ ਵਿੱਚ ਫਰਕ ਨਹੀਂ ਹੈਗਾ। ਜਦੋਂ ਭੈਣਾਂ ਲੱਗ ਜਾਂਦੀਆਂ ਕਰਨ ਦੀ ਤੁਸੀਂ ਵੀਡੀਓ ਬਣਾਓ, ਵੀਡੀਓ ਬਣਾਓ, ਫਿਰ ਮੈਨੂੰ ਬਣਾਉਣੀ ਪੈਂਦੀ ਹੈਗੀ। ਸੁੱਖ ਤਾਂ ਕਰਮਾਂ ਦੇ ਨੇ ਹੈ ਨਾ। ਤੇ ਬਹੁਤ ਜੇ ਭੈਣਾਂ ਦੁਖੀ ਨੇ, ਪੁੱਤ ਵਾਲੀਆਂ ਵੀ ਦੁਖੀ ਨੇਗੀਆਂ, ਜਦੋਂ ਪੁੱਤ ਗੱਭਰੂ ਹੋ ਜਾਂਦੇ ਨੇ, ਨਸ਼ੇੜੀ ਹੋ ਜਾਂਦੇ ਨੇ ਹੈ ਨਾ। ਤੇ ਬਾਕੀ ਵਾਹਿਗੁਰੂ ਤੰਦਰੁਸਤੀ ਰੱਖੇ ਭੈਣੇ।
ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ। ਮੈਂ ਤਾਂ ਕਦੇ ਮਨ ਜਾਂ ਡੋਲਿਆ ਨਹੀਂ। ਜਦੋਂ ਭੈਣਾਂ ਕਹਿੰਦੀਆਂ ਨੇ ਵੀਡੀਓ ਬਣਾਓ, ਵੀਡੀਓ ਬਣਾਓ, ਫਿਰ ਮੈਨੂੰ ਬਣਾਉਣੀ ਪੈਂਦੀ ਹੈਗੀ। ਬਹੁਤ ਵਧੀਆ ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਮੈਨੂੰ ਪਿਆਰ ਕਰਦੇ ਰਹੋ। ਜਿਹੜੀਆਂ ਭੈਣਾਂ, ਜਿਹੜੇ ਵੀਰ ਮੈਨੂੰ ਬਿਨ ਸਬਸਕ੍ਰਾਈਬ ਚੈਨਲ ਬਿਨ ਸਬਸਕ੍ਰਾਈਬ ਕਰੇ ਦੇਖਦੇ ਨੇ, ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਹੈ, ਚੈਨਲ ਨੂੰ ਕਰ ਲੈਣ ਜੀ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ। ਸਪੋਰਟ ਕਰਦੇ ਹੋ ਤੇ ਹੋਰ ਸਪੋਰਟ ਕਰੋ। ਹਾਂ ਹਨਾ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਬਹੁਤ ਜ਼ਰੂਰਤ ਹੈਗੀ। ਤੇ ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਪਰ ਮੈਂ ਥੋੜ੍ਹੇ ਖਾਧੇ ਨੇ ਪਕੌੜੇ, ਮੇਰੇ ਗਲਾ ਖਰਾਬ ਆ, ਕਿਉਂਕਿ ਦੇਖ ਕੇ ਜੀ ਕਰਦਾ, ਇੱਕ ਦੋ ਪਕੌੜੇ ਖਾਂਦੀਆਂ ਖਾਧੇ ਨੇਗੇ ਤੇ ਦੇਖ ਕੇ ਜੀ ਕਰਦਾ ਫਿਰ ਹਨਾ, ਜਿਉਂਦੇ ਜੀ ਦਾ ਕਹਿੰਦੇ ਹੁੰਦੇ ਨੇ, ਤੇ ਕਿੰਨੀ ਬਿਮਾਰ ਹੋਵੇ ਜੀ ਤਾਂ ਕਰਦਾ ਹੀ ਹੈ ਜਦੋਂ ਚੀਜ਼ ਘਰੇ ਬਣਦੀ ਹੈ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਹੱਸਦੇ ਹੱਸਦੇ ਚਾਈਂ ਚਾਈਂ ਕਿਸੇ ਨਵੇਂ ਵਲੋਗ ਨਾਲ। ਅੱਜ ਦੇ ਵਲੋਗ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।